ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਚਾਚੀ ਲੁੱਤਰੋ ਤੇ ਮੇਰੇ ਨਾਲ ਮੁੰਡਾ, ਬੋਲ ਨਾਂ ਪੁੱਤ।
Jaspal Singh Sidhu ਜੀ।
Jaspal Singh Sidhu ਮਿਰਜਿਆਣਾ।
ਹਾਂ ਜੀ।
ਅਸੀਂ ਦੋਨੇ ਤਲਵੰਡੀ ਸਾਬੋ ਤੋਂ।
ਹਾਂ ਜੀ।
ਜੀ, ਜੀ। ਤੇ ਪੁੱਤ, ਉਹ ਵਿਵਾਦ ਛਿੜਿਆ ਪਿਆ ਅੱਜ ਕੱਲ੍ਹ ਤਾਂ ਮੇਰੇ ਪੁੱਤ ਦਾ, ਗੁਲਾਬ ਸਿੱਧੂ ਦਾ।
ਓਹੋ ਤਾਈ, ਉਹੀ ਤਾਂ ਮੈਂ ਤੇਰੇ ਕੋਲੇ ਗੱਲ ਕਰਨਾ ਚਾਹੁੰਦਾ ਸੀਗਾ, ਫਿਰ ਆਪਣਾ ਕੱਲ੍ਹ ਫੋਨ ਨਹੀਂ ਮਿਲਿਆ। ਉਹ ਐਡਾ ਵੱਡਾ ਵਿਵਾਦ ਲੋਕਾਂ ਨੇ ਛੇੜਿਆ ਕਿਉਂ ਹੈ? ਕਿੰਨੇ ਗਾਣੇ ਐ ਜਿਹੜੇ ਦੂਜਿਆਂ ਨੇ ਗਾਏ ਐ?
ਪੁੱਤ, ਹੁਣ ਲੋਕਾਂ ਕੋਲੇ ਕੋਈ ਮੁੱਦਾ ਨਹੀਂ ਨਾ।
ਅੱਛਾ।
ਹਾਂ, ਵੀ ਚਰਚਾ ਕਾਹਦੀ ਕਰਗੇ? ਅੱਜ ਕੱਲ੍ਹ ਘਰ ਘਰ ਵਕੀਲ ਬੈਠੇ, ਜਿਹਦੇ ਕੋਲੇ ਮੋਬਾਈਲ ਆ ਪੁੱਤ, ਉਹੀ ਵਕੀਲ ਹੈ।
ਉਹੀ ਵਕੀਲ।
ਪਹਿਲਾਂ ਮੈਨੂੰ ਐਂ ਦੱਸ ਪੁੱਤ, ਪਹਿਲਾਂ ਗੀਤ ਨਹੀਂ ਆਏ?
ਹਾਂ।
ਅਖੇ ਦੁੰਬਾ ਆਰ ਕੁੱਟੀ ਦਾ, ਦੁੰਬਾ ਪਾਰ ਕੁੱਟੀ ਦਾ, ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ। ਤੇ ਸੁਰਜੀਤ ਬਿੰਦਰਖੀਏ ਨੇ ਗਾਇਆ ਗੀਤ, ਅਖੇ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੇ DCP ਉਹਨੂੰ ਸਲੂਟ ਮਾਰਦੇ, ਪੈਰਾਂ 'ਚ ਥਾਣੇਦਾਰ ਰੋਲਤਾ। ਗੀਤ ਉਹ ਵੀ ਆ, ਮੁੱਦਾ ਬਣਾਉਣਾ ਲੋਕਾਂ ਨੇ, ਬਣਾ ਲੈਂਦੇ ਹੈਗੇ। ਤੇ ਇੱਕ ਪੁੱਤ ਪੁਰਾਣਾ ਗੀਤ ਹੁੰਦਾ ਸੀ, ਮੈਨੂੰ ਤਾਂ ਸ਼ਰਮ ਜਿਹੀ ਆਉਂਦੀ ਕਹਿੰਦੀ ਨੂੰ ਵੀ, ਅਖੇ ਸਤਿ ਸ੍ਰੀ ਅਕਾਲ ਬੁਲਾ ਗਿਆ ਕਿ ਪੁਰਜਾ ਲੰਬਰਦਾਰਾਂ ਦਾ। ਗੀਤਾਂ ਨੂੰ ਪੁੱਤਾਂ ਦੇ ਇਹੋ ਜਿਹੇ ਵੀ ਆਏ ਆ ਜਿਹੜੇ ਇਤਰਾਜ਼ਯੋਗ ਆਗੇ। ਹਾਂ। ਪਰ ਲੋਕਾਂ ਨੂੰ ਇਸ਼ੂ ਚਾਹੀਦਾ। ਤੇ ਗੁਰਦਾਸ ਮਾਨ ਨੇ ਵੀ ਗਾਇਆ ਸੀ ਗੀਤ, ਅਖੇ ਪੂਛ ਤੁੜਾ ਕੇ ਮਰ ਗਈ ਕਾਟੋ ਨਾਈਆਂ ਦੀ। ਹਨਾ ਜੀ? ਅਖੇ ਕੋਠਾ ਚੋਂਦਾ ਨਾਈਆਂ ਦਾ, ਜੱਟਾਂ ਦਾ ਤੂੰ ਨਹੀਂਓ ਲੱਗਦਾ, ਲੱਗੇ ਪੁੱਤ ਹਲਵਾਈਆਂ ਦਾ। ਇਹ ਤਾਂ ਆਮ ਲੋਕ ਗੀਤਾਂ ਵਿੱਚ ਸਾਰੇ ਜਿਹੜੇ ਜਾਤਾਂ ਨਾਲ ਬੋਲੀਆਂ ਬਣਦੀਆਂ ਤੁਰੀਆਂ
ਬਣਦੀਆਂ ਤੁਰੀਆਂ, ਐਂਟਰਟੇਨਮੈਂਟ।
ਐਂਟਰਟੇਨਮੈਂਟ ਹੁੰਦਾ। ਕੋਈ ਵੀ ਸਿੰਗਰ ਲਾ ਕੇ ਨਹੀਂ ਗਾਉਂਦਾ। ਤੇ ਗੁਲਾਬ ਸਿੱਧੂ ਨੇ ਪਹਿਲਾਂ ਸਰਪੰਚੀ ਵਾਲਾ ਗੀਤ ਗਾਇਆ, ਉਹ ਤਾਂ ਲੋਕਾਂ ਨੇ ਪ੍ਰਵਾਨ ਕਰ ਲਿਆ।
ਪ੍ਰਵਾਨ ਕਰ ਲਿਆ।
ਤੇ ਰਾਏ ਬਰਾੜ ਨੇ ਗੀਤ ਗਾਇਆ, ਚਲੋ ਸਾਰੇ ਸਰਪੰਚ ਸਣੇ ਸਰਪੰਚ ਨੇ ਉਹ ਗੀਤ ਤੇ ਨੱਚਦੀਆਂ। ਹਾਂ। ਉਹ ਕਿਹੜਾ ਗੀਤ ਸੀਗਾ ਨਪੁੱਤਿਆਂ ਦਾ, ਮੈਂ ਤੈਨੂੰ ਦੱਸਦੀ ਹਾਂ, ਉਹ ਅਸੀਂ, ਹਾਂ, ਲੈ ਲਾ ਤੂੰ ਸਰਪੰਚੀ ਕਿ ਸਰਕਾਰੀ ਪੈਸਾ ਖਾਵਾਂ।
ਖਾਵਾਂਗੇ।
ਤੇ ਉਦੋਂ ਪਹਿਲਾਂ ਤਾਂ ਪੁੱਤ ਆ ਜਿੰਨੇ ਮਾਲਵੇ ਦੇ ਕਲਾਕਾਰ ਸਾਰਿਆਂ ਨੇ ਗੀਤ ਗਾਇਆ। ਮੈਂ ਦੱਸਦੀ ਨਹੀਂ, ਗੀਤਾਂ ਨੂੰ ਪੁੱਤਿਆਂ ਦੀ ਉਹ ਵੀ ਪੈਂਚ ਸਰਪੰਚ ਲਵਾਉਂਦੇ ਆ। ਅਖੇ ਚਰਨਾਂ ਵਿੱਚ ਬੇਨਤੀ ਕਰਦਾ, ਤੇਰਾ ਯਾਰ ਇਲੈਕਸ਼ਨ ਲੜਦਾ, ਆਪਾਂ ਘੱਟ ਕਿਸੇ ਤੋਂ ਹੈ ਹੀ ਨਹੀਂ, ਇਹ ਗੱਲ ਮੰਨਣੀ ਪੈਣੀ ਹੈ, ਰੱਖੀ ਗੌਰ ਪਟੋਲਿਆ, ਮੈਂ ਸਰਪੰਚੀ ਲੈਣੀ ਹੈ। ਲੈ ਪੁੱਤ, ਇਹਦੇ ਵਿੱਚ ਕਿੱਡਾ ਘਟੀਆ ਸ਼ਬਦ ਬੋਲਿਆ ਗਿਆ, ਪਿੰਡ ਦੀ ਕੁੜੀ ਨੂੰ ਪਟੋਲਾ ਆਖਿਆ ਗਿਆ। ਹਾਂ, ਇਤਰਾਜ਼ ਦਾ ਕੀ ਹੈ? ਲੋਕਾਂ ਨੂੰ ਮੁੱਦਾ ਚਾਹੀਦਾ ਗਾ।
ਮੁੱਦਾ ਚਾਹੀਦਾ।
ਹਾਂ, ਤੇ ਚੱਲ ਗੁਲਾਬ ਸਿੱਧੂ ਨੇ ਆਪਣੇ ਪੁੱਤ ਨੇ ਇਹ ਕਹਿ ਤਾ ਵੀ ਇਹ ਗੀਤ ਮੈਂ ਸਟੇਜਾਂ ਤੇ ਨਹੀਂ ਗਾਉਂਦਾ, ਉਹਨੇ ਮਾਫੀ ਵੀ ਮੰਗ ਲਈ। ਪਰ ਜਿੰਨਾ ਚਿਰ ਨਵਾਂ ਮੁੱਦਾ ਪੰਜਾਬ 'ਚ ਛਿੜਦਾ ਨਹੀਂ ਨਾ, ਓਨਾ ਚਿਰ ਲੋਕ ਗੁਲਾਬ ਸਿੱਧੂ ਦੇ ਵੈਰੀ ਬਣੇ ਹੋਏ। ਮੈਂ ਤਾਂ ਪੁੱਤ ਰੀਲਾਂ ਬਣਾਉਣੀਆਂ ਸੀ, ਇਸ ਸ਼ਰਮ ਦੀ ਮਾਰੀ ਨੇ ਮੈਂ ਰੀਲਾਂ ਨਹੀਂ ਬਣਾਈਆਂ। ਗੁਲਾਬ ਸਿੱਧੂ ਜਿੱਥੇ ਮੈਨੂੰ ਮਿਲਦਾ ਪੁੱਤ, ਅੱਧ ਕੁ ਦਾ ਹੋ ਕੇ ਮਿਲਦਾ, ਮੇਰਾ ਤਾਂ ਪੈਰੀਂ ਹੱਥ ਲਾਉਂਦਾ ਗਾ।
ਅੱਛਾ।
ਉਹਦੇ ਵਰਗਾ ਤਾਂ ਮੁੰਨਾ ਕੋਈ ਸਾਊ ਕਲਾਕਾਰ ਹੀ ਹੈ ਨਹੀਂਗਾ ਬਸ। ਬਸ ਲੋਕਾਂ ਦੀ ਜਿਹੜਾ ਅੱਖ 'ਚ ਰੜਕਦਾ, ਫਿਰ ਲੋਕ ਉਹੀ ਗੱਲ, ਫਿਰ ਉਹਦੇ ਵੈਰੀ ਬਣ ਜਾਂਦੇ ਸੋ ਭਾਈ, ਤੁਸੀਂ ਦੱਸਿਓ ਵੀ ਮੈਂ ਗਲਤ ਕਿਹਾ ਕਿ ਚੰਗਾ ਕਿਹਾ, ਕਮੈਂਟਾਂ ਰਾਹੀਂ ਦੱਸਿਓ।
ਸਹੀ ਗੱਲ। ਹਾਂ।